ਇੱਕ ਸੈਕਿੰਡ ਦੀ ਵੀ ਦੇਰ ਹੁੰਦੀ ਤਾਂ ਇਹ ਮੋਟਰਸਾਈਕਲ ਸਵਾਰ ਸਮੇਤ ਮੋਟਰਸਾਈਕਲ ਪਾਣੀ ਵਿੱਚ ਵਹਿ ਕੇ ਕਿੱਥੇ ਚਲਾ ਜਾਂਦਾ, ਪਤਾ ਵੀ ਨਹੀਂ ਚੱਲਦਾ। ਇਹ ਤਸਵੀਰਾਂ ਨੇ Haridwar ਨੇੜੇ ਚੀਲਾ ਦੀਆਂ, ਜਿੱਥੇ ਬਰਸਾਤੀ ਮੌਸਮ ਕਾਰਨ ਨਦੀ ਵਿੱਚ ਪਾਣੀ ਵਧਣ ਕਾਰਨ ਇਹ ਨਦੀ ਸੜਕ ਤੇ ਵਹਿ ਰਹੀ ਹੈ। ਇਹ ਬਾਈਕ ਸਵਾਰ ਤਾਂ ਬਾਈਕ ਨੂੰ ਚਲਾਉਂਦੇ ਹੋਏ ਇਸ ਪਾਣੀ ਨੂੰ ਪਾਰ ਕਰਨ ਦੀ ਕੋਸ਼ਿਸ਼ ਦੇ ਚੱਕਰ ਵਿੱਚ ਡੁੱਬਣੋਂ ਬਚਿਆ। ਪਰ ਹੁਣ ਇਹ ਦੂਜੀ ਤਸਵੀਰ ਵੀ ਵੇਖੋ, ਇਹ ਦੋਵੇਂ ਮੋਟਰਸਾਈਕਲ ਨੂੰ ਖਿੱਚ ਕੇ ਪਾਣੀ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। 6 ਕਦਮ ਚੱਲ ਕੇ ਇਹ ਬਾਈਕ ਪਾਣੀ ਦੀਆਂ ਲਹਿਰਾਂ ਦੇ ਵਿੱਚ ਲਹਿਰਾਉਣ ਲੱਗਦੀ ਹੈ। ਫਿਰ ਜੋ ਸੱਤਵੇਂ ਕਦਮ ਤੇ ਹੋਇਆ, ਉਹ ਵੀ ਵੇਖ ਲਓ। ਕੁਝ ਹੀ ਪਲਾਂ ਵਿੱਚ ਪਾਣੀ ਤੋਂ ਬੇਬਸ ਹੋ ਕੇ ਇਹ ਬਾਈਕ ਪਾਣੀ ਦੇ ਵਹਾਅ ਨਾਲ ਵਹਿਣ ਲੱਗੀ, ਪਰ ਕਿਸੇ ਤਰ੍ਹਾਂ ਹਿੰਮਤ ਜੁਟਾ ਕੇ ਇਹਨਾਂ ਦੋਹਾਂ ਨੇ ਬਾਈਕ ਨੂੰ ਫੜੇ ਰੱਖਿਆ। ਫਿਰ ਜਦੋਂ ਕੋਲ ਖੜੇ ਲੋਕਾਂ ਨੇ ਹੱਥਾਂ ਵਿੱਚ ਹੱਥ ਪਾ ਕੇ ਬਚਾਉਣ ਦਾ ਕੰਮ ਸ਼ੁਰੂ ਕੀਤਾ ਤਾਂ ਇਹਨਾਂ ਦੋਹਾਂ ਦੀ ਜਾਨ ਬਚੀ ਅਤੇ ਬਾਈਕ ਵੀ ਡੁੱਬਣੋਂ ਬਚੀ। ਦੱਸਿਆ ਜਾਂਦਾ ਹੈ ਕਿ ਇਸ ਜਗ੍ਹਾ ਤੇ ਹਰ ਸਾਲ ਬਰਸਾਤ ਵਿੱਚ ਅਜਿਹੇ ਹਾਦਸੇ ਹੁੰਦੇ ਨੇ। ਟਾਈਗਰ ਰਿਜ਼ਰਵ ਇਲਾਕਾ ਹੋਣ ਕਾਰਨ ਇਸ ਨਦੀ ਤੇ ਜੰਗਲਾਤ ਵਿਭਾਗ ਪੁਲ ਬਣਾਉਣ ਦੀ ਇਜਾਜ਼ਤ ਨਹੀਂ ਦਿੰਦਾ। ਨਤੀਜਾ, ਲੋਕ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਸਫ਼ਰ ਕਰਦੇ ਨੇ। ਤੁਸੀਂ ਵੀ ਜੇਕਰ ਇਸ ਵਕਤ ਪਹਾੜੀ ਇਲਾਕਿਆਂ ਵਿੱਚ ਹੋ ਜਾਂ ਫਿਰ ਜਾਣ ਦੀ ਸੋਚ ਰਹੇ ਹੋ ਤਾਂ ਇਸ ਤਰ੍ਹਾਂ ਦੇ ਖਤਰੇ ਤੋਂ ਸਾਵਧਾਨ ਰਹਿਣ ਦੀ ਲੋੜ ਹੈ।